ਪੰਜਾਬੀ ਚੈਨਲ ਜਿਹੜੇ ਸੋਸ਼ਲ ਮੀਡੀਆ ਤੇ ਬਣੇ ਹੋਏ ਨੇ, ਵੀ ਉਹ ਪੰਜਾਬ ਦੇ ਲੋਕਾਂ ਨੂੰ ਕੀ ਕੁਝ ਪਰੋਸ ਰਹੇ ਨੇ। ਵੀ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਜਿਹੜੇ ਚੈਨਲ ਨੇ, ਖਾਸ ਕਰਕੇ ਸੋਸ਼ਲ ਮੀਡੀਆ ਤੇ ਬਣੇ ਹੋਏ ਨੇ, ਉਹ ਪੰਜਾਬ ਦੇ ਲੋਕਾਂ ਨੂੰ ਕੀ ਕੁਝ ਜਿਹੜਾ ਹੈ, ਕਿਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਪਰੋਸ ਰਹੇ ਨੇ। ਸੋਸ਼ਲ ਮੀਡੀਆ ਤੇ ਜੋ ਪੰਜਾਬੀ ਨੂੰ ਪਰੋਸਿਆ ਗਿਆ ਪੱਤਰਕਾਰੀ ਦੇ ਨਾਂ ਹੇਠ, ਮੈਂ ਤਿੰਨ ਚਾਰ ਖਬਰਾਂ ਦਾ ਜ਼ਿਕਰ ਜਿਹੜਾ ਤੁਹਾਡੇ ਨਾਲ ਕਰਨਾ ਚਾਹੁੰਦਾ। ਸਭ ਤੋਂ ਪਹਿਲੀ ਖਬਰ ਮਾਰਚ ਦੇ ਵਿੱਚ ਵੀ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਮੈਂ ਕਹਿੰਦਾ ਵੀ ਬਹੁਤ ਵਧੀਆ ਗੱਲ ਹੈ, ਗੱਡੀ ਚਲਾ ਲੈਂਦੀ ਹੈ, ਔਰਤ ਹੈ, ਠੀਕ ਹੈ। ਪਰ ਇਸ ਨੂੰ ਲੈ ਕੇ ਪੰਜਾਬ ਦੇ ਸੋਸ਼ਲ ਮੀਡੀਆ ਤੇ ਬਣੇ ਪੰਜਾਬੀ ਚੈਨਲਾਂ ਨੇ ਕਿਸ ਤਰ੍ਹਾਂ 10-12 ਦਿਨ ਜਿਹੜੀ ਹੈ ਇਸ ਚੀਜ਼ ਨੂੰ ਚਰਚਾ ਦਾ ਵਿਸ਼ਾ ਬਣਾਇਆ। ਉਹ ਗਾਇਕ ਜੋੜੀ ਨਾਲ ਧੜਾ ਧੜ ਇੰਟਰਵਿਊਆਂ ਕੀਤੀਆਂ ਗਈਆਂ ਲਗਾਤਾਰ।